ਠੀਕ ਹੈ ਜੀ, ਵਧੀਆ।
ਠੀਕ ਹੈ ਸਿਹਤਾਂ। ਠੰਡੀ ਸੀਲ ਕਿੰਨੀ ਕੁ ਹੈ ਜੀ?
ਠੰਡੀ ਸੀਲ ਦਾ ਤਾਂ ਮੁੱਲ ਹੀ ਕੋਈ ਨਹੀਂ ਇਹਦਾ।
ਠੀਕ ਹੈ।
ਵੇਚਣ ਵਾਲੀ ਤਾਂ ਹੈ ਹੀ ਨਹੀਂ।
ਵੇਚਣ ਵਾਲੀ ਤਾਂ ਹੈ ਹੀ ਨਹੀਂ ਸੀ।
ਹਾਂਜੀ, ਹਾਂ।
ਠੀਕ ਹੈ।
ਕੋਈ ਮਜਬੂਰੀਆਂ ਹੋ ਜਾਂਦੀਆਂ ਘਰਾਂ ਦੀਆਂ।
ਹਾਂਜੀ। ਤੇ ਕਿੰਨਾ ਕੁ ਦੁੱਧ ਦਿੱਤਾ ਬਾਈ ਜੀ ਇਹਨੇ?
ਇਹਨੇ ਪਿਛਲੇ ਸੂਏ 12 ਲੀਟਰ ਦੁੱਧ ਦਿੱਤਾ ਜੀ।
12?
ਹਾਂਜੀ।
12 ਲੀਟਰ ਦੁੱਧ ਦਿੱਤਾ, ਤੀਜੇ ਸੂਏ ਸੂਣੀ ਆ।
ਹਾਂਜੀ।
ਠੀਕ ਹੈ। ਕੋਈ ਚੋਣ ਚਾਣ ਚ ਕੋਈ ਦਿੱਕਤ?
ਚੋਣ 'ਚ ਚਾਰ ਬੰਦੇ ਵਾਰੀ ਵਾਰੀ ਬੈਠੀ ਜਾਣ, ਕੋਈ ਡਿੱਕਾ ਨਹੀਂ, ਬੱਚੇ ਲੰਘੀ ਜਾਣ ਥੱਲੇ ਦੀ, ਘੰਟਾ ਬੈਠੇ ਰਹੋ, ਚੋਈ ਜਾਓ, ਪੈਰ ਚੱਕ ਗਈ ਤੱਕ।
ਓਕੇ, ਤੋਰੋ ਜੀ ਇੱਕ ਵਾਰੀ। ਅੰਕਲ ਕਹਿੰਦਾ ਵੀ ਭਾਵੇਂ ਬੱਚੇ ਥੱਲੇ ਦੀ ਲੰਘੀ ਜਾਣ, ਭਾਵੇਂ ਚਾਰ ਬੰਦੇ ਬਦਲ ਬਦਲ ਕੇ ਬੈਠੇ ਰਹਿਣ, ਠੰਡੀ ਸੀਲ ਇੰਨੀ ਹੈ। ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਕੈਮਰਾ ਇੱਕ ਵਾਰੀ ਨੇੜੇ ਹੋਰ ਕਰਕੇ ਦਿਖਾਵਾਂਗੇ। ਥੋੜ੍ਹਾ ਜਿਹਾ ਮੈਥੋਂ ਜ਼ਰੂਰ ਡਰਦੀ ਹੈ, ਕਿਉਂਕਿ ਆਪਾਂ ਹੀ ਇਹਨਾਂ ਦੇ ਘਰੇ ਜ਼ਿਆਦਾਤਰ ਡਾਕਟਰੀ ਕੀਤੀ ਹੈ। ਤੇ ਪਸ਼ੂ ਸਿਆਣ ਵੀ ਲੈਂਦਾ, ਵਜਨ ਚੰਗਾ ਤੇ ਚੰਗੀ ਸਮੀ ਵੀ ਹੈ, ਸਿੰਗਾਂ ਦੀ ਬਹੁਤ ਸੋਹਣੀ, ਥਣ ਲੇਵੇ ਦੀ ਫੇਰ ਕਹਿੰਦੇ ਆ ਵੀ ਇਹ ਤਾਂ ਡਰਦਾ ਹਨਾ। ਹਾਂ, ਚੱਲ ਕੋਈ ਨੀ, ਮੋੜ ਲਿਓ ਜੀ, ਮੋੜ ਲਿਓ, ਮੋੜ ਲਿਓ। ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਆ ਤੇ ਕੁਛ ਡਾਕਟਰੀ ਕਰਕੇ ਡਰਦੀ ਆ। ਤੇ ਵੈਸੇ ਠੰਡੀ ਸੀਲ ਫੁੱਲ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਘਰੇਲੂ ਇਹ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ। ਪਹਿਲਾਂ ਵੀ ਅੰਕਲ ਦੇ ਘਰੋਂ ਇੱਕ ਆਪਾਂ ਵੀਡੀਓ ਬਣਾਈ ਸੀ, ਦੁੱਧ ਉਹਨੇ ਵੀ ਬਹੁਤ ਚੰਗਾ ਕੱਢਿਆ ਸੀ। ਉਹ ਮੇਰਾ ਅੰਦਾਜ਼ਾ ਵੀ ਜੀਰਾ ਸਾਈਡ ਗਈ ਸੀ, ਹੋ ਸਕਦਾ ਵੀ ਉਹ ਭਰਾ ਆਪਣੀ ਵੀਡੀਓ ਦੇਖਦਾ ਹੋਵੇ।
ਤਲਵੰਡੀ ਭਾਈ।
ਉਹ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਹੜੇ ਏਰੀਏ 'ਚ ਗਈ ਸੀ ਤੇ ਕਿੰਨਾ ਉਹਨੇ ਦੁੱਧ ਕੱਢਿਆ। ਪਹਿਲਾਂ ਜਾਣ ਸਾਰ ਮਿੱਤਰੋ ਥੋੜ੍ਹਾ ਜਿਹਾ ਸੂਆ ਮੰਨ ਗਈ ਸੀ ਤੇ ਦੁੱਧ ਤੇ ਘੱਟ ਆਈ ਸੀ, ਪਰ ਕੁਛ ਟਾਈਮ ਬਾਅਦ ਉਹ ਦੁੱਧ ਤੇ ਬਹੁਤ ਆ ਗਈ ਸੀ। ਕਿੰਨੇ ਦੁੱਧ ਕੱਢਦੀ ਆ ਉਹ ਜੀ? ਕਿਹੜਾ ਏਰੀਆ ਸੀ ਉਹ?
ਉਹ ਤਲਵੰਡੀ ਭਾਈ ਦੇ ਲੈ ਕੇ ਸੀ।
ਤਲਵੰਡੀ ਭਾਈ, ਕਿੰਨਾ ਦੁੱਧ ਕੱਢਿਆ ਸੀ ਉਹਨੇ?
ਹੁਣ ਇਹ ਗਾਂ ਜਾ ਕੇ ਤਾਂ ਜੀ 21 ਲੀਟਰ ਦੁੱਧ ਕੱਢਤਾ, ਆਪਾਂ ਤਾਂ 16 ਤੇ ਹੁੱਬੇ ਫਿਰਦੇ ਸੀ।
ਆਪਣਾ ਮੰਨ ਲਾ ਤੁਹਾਡੀ ਸਵਾਈ ਨਾਲ 16 ਲੀਟਰ ਸੀ।
16 ਲੀਟਰ, ਹਾਂਜੀ।
ਤੇ 20-21 ਲੀਟਰ ਕੱਢਿਆ।
ਹਾਂਜੀ।
ਤਲਵੰਡੀ ਭਾਈ ਦੇ ਏਰੀਏ 'ਚ ਗਈ ਸੀ ਨਾ?
ਤਲਵੰਡੀ ਭਾਈ, ਹਾਂਜੀ।
ਠੀਕ ਹੈ, ਕਈ ਵਾਰ ਭਰਾ ਉਹ ਦੇਖਦਾ ਹੁੰਦਾ ਵੀਡੀਓ, ਹੈ ਨਾ?
ਹਾਂ, ਉਹ ਤਾਂ ਫੋਨ ਕਰਦਾ ਜੀ ਹਜੇ ਵੀ।
ਠੀਕ ਹੈ।
ਹਾਂ।
ਤੇ ਇਹਦਾ ਰੇਟ ਆਪਾਂ ਕੀ ਕਰਤਾ ਜੀ?
ਰੇਟ ਇਹਦਾ 1.45 ਦੇ ਦਾਂਗੇ।
1.45?
ਹਾਂਜੀ।
ਮਾਣ ਤਾਣ ਹੋ ਜੂ?
ਹਾਂਜੀ, ਹੋ ਜੂ।
ਤੇ ਫੋਨ ਨੰਬਰ ਦੱਸ ਦਿਓ।
ਫੋਨ 94131
94 94 631।
631। 96052।
96052।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਇੱਕ ਥੋੜ੍ਹਾ ਜਿਹਾ ਥਣ ਦਾ ਸਾਈਜ਼ ਜ਼ਰੂਰ ਵੱਡਾ ਹਨਾ?
ਹਾਂਜੀ, ਹਾਂ।
19-21 ਦਾ ਫਰਕ ਹੈ ਨਾ?
ਹਾਂਜੀ, ਹਾਂ।
ਦੁੱਧ ਬਰਾਬਰ ਹੈ?
ਦੁੱਧ ਬਰਾਬਰ।
ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਦੂਜੇ ਸੂਏ 12 ਲੀਟਰ, ਤੀਜੇ ਸੂਏ ਸੂਣਾ ਹੈ, ਪਰ ਮਤਲਬ ਸਮੀ ਵੀ ਨਹੀਂ ਸੋਤੋਂ, ਹਨਾ?
ਕੀ ਗੱਲ ਹੈ ਯਾਰ। ਨਾ ਜੀ, ਨਾ।
ਠੀਕ ਹੈ।
ਇਹ ਬਾਹਰ ਚਲੇ ਗਏ ਬੱਚੇ।
ਤੁਸੀਂ ਬਾਹਰ ਜਾ ਵੜੇ ਜੀ ਨਾ?
ਹਾਂਜੀ, ਹਾਂ, ਜਵਾਕ ਕੱਲਾ ਸੀਗਾ।
ਠੀਕ ਹੈ।
ਬੱਚੇ ਕੋਲੇ ਨਿਊਜ਼ੀਲੈਂਡ ਚਲੇ ਗਏ।
Okay, okay. ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।